ਭੈਣਾਂ ਵੀਰਾਂ ਦੀਆਂ ਅਰਦਾਸਾਂ ਕਰਦੀਆਂ ਨੇ, ਸੱਚੇ ਪਾਤਸ਼ਾਹ ਸਾਡੇ ਵੀਰਾਂ ਦੀ ਲੰਮੀ ਉਮਰ ਬਖਸ਼ੀਂ। ਧਾਗਾ ਬੰਨ੍ਹਣ ਨਾਲ ਕਿਸੇ ਦੀ ਕੀ ਰੱਖਿਆ ਹੁੰਦੀ? ਚੱਲੀ ਆਈ ਆ, ਆਪਾਂ ਚੱਲੀ ਜਾਣਾ। ਮਹਾਰਾਜ ਦੇ ਪੀੜ੍ਹੇ ਸਾਹਿਬ ਨੂੰ ਬੰਨ੍ਹੀ ਜਾਂਦੇ ਨੇ ਆ ਕੇ ਰੱਖੜੀ। ਪਤਾ ਹੈ ਨਹੀਂ ਮਤਲਬ ਕੀ ਹੈ ਇਹਦਾ। ਵੈਸੇ ਸਾਡਾ ਤਿਉਹਾਰ ਨਹੀਂ ਹੈ। ਕਿਸੇ ਭੈਣ ਨੂੰ ਪੁੱਛ ਲਿਆ ਜੇ ਵੀ ਰੱਖੜੀ ਬੰਨ੍ਹਣ ਦਾ ਮਤਲਬ ਕੀ ਹੁੰਦਾ ਹੈ। ਬੰਨ੍ਹੀ ਜਾਣਾ, ਆਪਾਂ ਤਾਂ ਕਰੀ ਜਾਣਾ, ਪਤਾ ਕੱਖ ਨਹੀਂ ਹੈ ਵੈਸੇ। ਸੱਚੇ ਪਾਤਸ਼ਾਹ ਨੇ ਭੈਣ ਦੇ ਹੱਥ ਵਿੱਚ ਵੀ ਕੜਾ ਪਾਇਆ ਤੇ ਵੀਰ ਦੇ ਹੱਥ ਵਿੱਚ ਵੀ ਕੜਾ ਪਾਇਆ ਕਿ ਗੁਰੂ ਤੇਰੀ ਰੱਖਿਆ ਕਰੇਗਾ। ਤੇ ਸਾਧ ਸੰਗਤ ਜੀ, ਹੁਣ ਰੱਖੜੀ ਤਾਂ ਬੰਨ੍ਹਣ ਆਏ, ਇੱਕ ਡੱਬਾ ਲਿਆਂਦਾ, ਕੋਈ 100-150 ਦੀ ਰੱਖੜੀ ਲਿਆਂਦੀ ਤੇ ਭੈਣ ਨੇ 5-400 ਰੁਪਈਆ ਖਰਚ ਕੀਤਾ ਤੇ ਵੀਰ ਨੇ ਆਉਂਦਿਆਂ 100 ਰੁਪਈਆ ਤਲੀ ਤੇ ਧਰਿਆ। ਭੈਣ ਬੁੜਬੁੜ ਕਰਦੀ ਜਾ ਰਹੀ ਹੈ, ਰੱਖੜੀ ਬੰਨ੍ਹੀ ਸੀ ਆ ਕੇ ਮੈਂ। ਇਹ ਵਪਾਰ ਹੋ ਰਿਹਾ ਕਿ ਪ੍ਰੇਮ ਹੋ ਰਿਹਾ ਭਰਾ ਨਾਲ? ਤੇ ਵੀਰ ਮੈਨੂੰ ਚਾਹੁੰਦਾ ਫਰਿੱਜ ਦਿੰਦਾ ਰੱਖੜੀ ਬੰਨ੍ਹੀ ਤੇ। ਇਹ ਲਾਲਚ ਹੈ ਕਿ ਪ੍ਰੇਮ ਹੈ? ਇਸ ਕਰਕੇ ਭੈਣ ਨੂੰ ਆਖਿਆ, ਤੂੰ ਗਾਤਰਾ ਪਾ ਕੇ ਰੱਖੀਂ, ਕੀ ਪਤਾ ਤੇਰਾ ਵੀਰ ਅਮਰੀਕਾ 'ਚ ਬੈਠਾ ਹੋਵੇ ਤੇ ਰੱਖਿਆ ਤੇਰੀ ਕਰੇਗਾ ਆ ਕੇ? ਤੂੰ ਆਪਣੀ ਰੱਖਿਆ ਆਪ ਕਰਨੀ ਹੈ। ਤੇਰੇ ਹੱਥ 'ਚ ਕੜਾ ਪਾਇਆ ਹੈ, ਗੁਰੂ ਤੇਰੀ ਰੱਖਿਆ ਕਰੇਗਾ। ਸਾਧ ਸੰਗਤ ਜੀ, ਉਹ ਧਾਗਾ ਬੰਨ੍ਹਣ ਨਾਲ ਕਿਸੇ ਦੀ ਕੀ ਰੱਖਿਆ ਹੁੰਦੀ? ਚੱਲੀ ਆਈ ਆ, ਆਪਾਂ ਚੱਲੀ ਜਾਣਾ। ਮਹਾਰਾਜ ਦੇ ਪੀੜ੍ਹੇ ਸਾਹਿਬ ਨੂੰ ਬੰਨ੍ਹੀ ਜਾਂਦੇ ਨੇ ਆ ਕੇ ਰੱਖੜੀਆਂ। ਪਤਾ ਹੈ ਨਹੀਂ ਮਤਲਬ ਕੀ ਹੈ ਇਹਦਾ। ਪੁੱਛ ਲਓ ਕਿਸੇ ਨੂੰ, ਕਿਸੇ ਭੈਣ ਨੂੰ ਬਾਹਰ ਜਾ ਕੇ ਪੁੱਛ ਲਿਆ ਜੀ। ਕਹਿੰਦੇ ਭੈਣ ਭਰਾ ਦਾ ਪ੍ਰੇਮ ਹੁੰਦਾ ਹੈ। ਜੇ ਪ੍ਰੇਮ ਹੁੰਦਾ ਫਿਰ ਮਨ 'ਚ ਇੱਛਾ ਤੇ ਲੈ ਕੇ ਆਈ ਵੀ ਮੈਂ ਧਾਗਾ ਬੰਨ੍ਹਾਂਗੀ ਤੇ ਮੈਨੂੰ ਫਰਿੱਜ ਦੇਗਾ ਵੀਰ। ਇਹ ਪ੍ਰੇਮ ਹੈ ਕਿ ਵਪਾਰ ਹੈ? ਇਹ ਤਾਂ ਲਾਲਚ ਹੈ ਸਾਧ ਸੰਗਤ।